ਬਈ ਪੂਰੀ ਸਾਫ਼ ਪਈ ਹੈਗੀ ਬਈ।
ਸਾਰਾ ਪੰਪ ਤੇ ਸੀਲਾਂ ਸੂਲਾਂ ਮੁਜਕਰੇ ਪਈਆਂ ਨੇ।
ਠੀਕ ਆ ਬਈ।
ਕਿਰਲੋਸਕਰ ਦੇ ਇੰਜਨ ਵਾਲਾ ਇਹ।
ਕਲੋ power steering, double clutch.
John Deere power steering, double clutch, ਸਾਰਾ ਇੰਜਨ ਗੇਅਰ ਟਰੈਕਟਰ ਇਹ ਵੀ ਸੀਲਡ ਆ ਸਾਰਾ।
ਤੇ ਇਹਦਾ ਰੇਟ ਬਈ ਗੁਰਪ੍ਰੀਤ?
ਇਹ ਦੇ ਦਾਂ ਇੱਕ ਲੱਖ ਸੱਤਰ ਹਜ਼ਾਰ ਦਾ।
ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਹੈਗਾ ਇਹ।
ਸੱਤਰ ਹਜ਼ਾਰ ਦਾ। ਆ ਦਿਖਾਈ ਇੱਧਰ ਤੈਨੂੰ ਮੋੜਾਂ ਦਿਖਾ ਮੈਂ ਸੀਲਾਂ ਸੂਲਾਂ ਲੈਦਾ। ਸਪੀਡੋਮੀਟਰ ਦੇ ਵੀ ਨਾਲ ਦੀਆਂ ਪਈਆਂ ਨੇ ਲੈ।
ਠੀਕ ਆ, ਆ ਲਓ ਬਈ।
ਆ ਸਪੀਡੋਮੀਟਰ ਤੇ ਸੀਲ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਪਿੰਡ- ਫਿਰ ਪਹੁੰਚਾਂਗੇ ਪਿੰਡ ਸੇਰੋ ਦੇ ਵਿੱਚ ਬਾਈ ਗੁਰਪ੍ਰੀਤ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੰਗੇ ਟਰੈਕਟਰ ਖਰੀਦਣੇ ਤੇ ਸਸਤੇ ਭਾਅ ਦੇ ਬਾਈ ਨੂੰ ਯਾਦ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ।
ਠੀਕ ਆ ਬਾਈ ਗੁਰਪ੍ਰੀਤ?
ਹਾਂ, ਵਧੀਆ ਵਧੀਆ ਵੀਰੇ।
ਠੀਕ ਆ ਬਾਈ, ਅੱਜ ਕਿੰਨੇ ਟਰੈਕਟਰ ਨੇ ਬਾਈ ਆਪਣੇ ਕੋਲੇ?
ਆ ਪੰਜ ਛੇ ਟਰੈਕਟਰ ਆਉਣਗੇ ਵੀਡੀਓ ਚ।
ਠੀਕ ਠੀਕ ਆ ਬਾਈ।
ਇੱਕ ਇੱਕ ਦੋ ਪਹਿਲਾਂ ਆਪਣੇ ਆਏ ਹੋਏ ਨੇ ਅੰਦਰੋਂ ਅੰਦਰ ਖੜੇ।
ਠੀਕ ਆ ਬਾਈ, ਕੰਬਾਈਨਾਂ ਵੀ ਕੰਬਾਈਨ ਵੀ ਸੇਲ ਹੈਗੀ ਆ ਨਾ ਬਾਈ?
ਕੰਬਾਈਨ ਵੀ ਕੰਬਾਈਨ
ਕੰਬਾਈਨ ਬਾਰੇ ਵੀ ਮਾੜਾ ਜਿਹਾ ਦੱਸ ਦੇ ਬਾਈ, ਬਾਕੀ ਵੀਡੀਓ ਵੀ ਆਊਗੀ ਨਾ ਆਪਣੀ।
ਗੁਰਦਿਆਲ ਮਸ਼ੀਨ ਆ, ਦੋ ਹਜ਼ਾਰ ਦਸ ਮਾਡਲ, ਪੰਦਰਾਂ ਚ ਕਾਪੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪੇਟੀ ਵੀ ਜ਼ੀਰੋ ਦੋ ਪੇਟੀ ਬੰਦ ਨਾਲ।
ਠੀਕ ਆ ਬਾਈ ਜੀ, ਜੇ ਕਿਸੇ ਵੀਰ ਨੇ ਉਹ ਵੀ ਖਰੀਦਣੀ ਤਾਂ ਬਾਈ ਸੰਪਰਕ ਜ਼ਰੂਰ ਕਰ ਲਿਓ ਤੇ ਮੋਬਾਈਲ ਨੰਬਰ ਦੱਸ ਦਿਓ ਬਾਈ।
ਚੁਰਾਨਵੇਂ ਇੱਕ ਪਚੱਤਰ ਇਕਵੰਜਾ ਹਜ਼ਾਰ।
ਠੀਕ ਆ ਬਾਈ।
ਹਾਂਜੀ ਵੀਰੇ।
ਠੀਕ ਆ ਬਾਈ, ਕ- ਕਾਪੀ ਕਾਗਜ਼ ਦੇ ਕਿਵੇਂ ਰਹਿੰਦੇ ਬਾਈ ਟਰੈਕਟਰ?
ਓਕੇ ਓਕੇ ਓਕੇ, ਸਾਰੇ ਹਾਜ਼ਰ ਮਿਲਣਗੇ ਮੌਕੇ ਤੇ ਕਾਪੀ ਕਾਗਜ਼।
ਠੀਕ ਆ, ਇੰਜਨ ਗੇਅਰ ਦਾ ਬਾਈ ਬਾਹ ਕੇ ਚੈੱਕ ਕਰਕੇ ਲੈ ਜਾਣਾ ਬਾਈ।
ਸਾਰਾ ਫੁੱਲ ਬਾਹ ਕੇ ਚੈੱਕ ਕਰਕੇ ਫੇਰ ਲੈ ਜਾ ਟਰੈਕਟਰ।
ਠੀਕ ਆ ਬਾਈ, ਸਭ ਤੋਂ ਪਹਿਲਾਂ ਮਿੱਤਰੋ ਆਹ ਦਿਖਾਉਣੇ ਆ ਤੁਹਾਨੂੰ ਏਸ ਟਰੈਕਟਰ D I ਸਾਢੇ ਚਾਰ ਸੌ, ਚਾਰ ਸੌ ਪੰਜਾਹ ਵੀ ਕਰ ਦਿੰਦੇ ਨੇ ਮਿੱਤਰੋ।
ਏਸ ਚਾਰ ਚਾਰ ਸੌ ਪੰਜਾਹ,
ਮਾਡਲ ਬਈ ਇਹ?
ਦੋ ਹਜ਼ਾਰ ਅਠਾਰਾਂ ਮਾਡਲ ਆ ਇਹ।
ਠੀਕ ਆ ਬਾਈ।
ਅਹ ਸਾਰਾ ਓਰੀਜਨਲ ਟਰੈਕਟਰ, ਹਾਲੇ ਤੱਕ ਕਲੱਚ ਕੁਝ ਵੀ ਨਹੀਂ ਖੁੱਲਿਆ ਯਾਰ।
ਓਕੇ ਬਾਈ। ਠੀਕ ਆ।
ਹਾਂ, ਸਾਰਾ ਜੈਨੂਅਨ ਹੈ।
ਆ ਚੀਜ਼ ਕਿੰਨੀ ਕੁ ਘੈਂਟ ਪਈ ਨਾ ਇਹਦੀ।
ਸਾਰੀ ਆ ਸਾਰਾ ਨਟ ਸਾਰੇ ਓਰੀਜਨਲ, ਇੱਧਰ ਪੰਪ ਪੰਪ ਦਾ ਸਾਰਾ।
ਠੀਕ ਆ।
ਹੂੰ ਸਾਰਾ ਜੈਨੂਅਨ ਟਰੈਕਟਰ ਆ।
ਲੈ ਮਿੱਤਰੋ, ਟਰੈਕਟਰ ਦੇਖੋ, ਪੂਰਾ ਫੁੱਲ ਕੋਕਾ ਟਰੈਕਟਰ ਹੈਗਾ। ਲੈ ਆ ਲੈ ਬਾਈ, ਮਤਲਬ ਸਾਰਾ ਕੁਝ ਟੌਪ ਮਾਡਲ ਵਾਲਾ ਕਰਿਆ ਹੋਇਆ ਨਾ ਬਈ ਗੁਰਪ੍ਰੀਤ ਇਹਦੇ ਵਿੱਚ।
ਸਾਰਾ ਪੰਪ ਪੰਪ ਦਾ ਸਾਰਾ ਸੀਡ ਹੈ।
ਲੈ ਆਹ ਦੇਖ ਲਓ ਵੀ, ਬਾਕੀ ਚੈੱਕ ਕਰ ਲਓ, ਸੋ ਸੋ ਵੀ ਬਈ ਪੂਰੀ ਸਾਫ਼ ਪਈ ਹੈਗੀ ਬਈ।
ਸਾਰਾ ਪੰਪ ਤੇ ਸੀਲਾਂ ਸੂਲਾਂ ਮੁਜਕਰੇ ਪਈਆਂ ਨੇ।
ਠੀਕ ਆ ਬਈ।
ਕਿਰਲੋਸਕਰ ਦੇ ਇੰਜਨ ਵਾਲਾ ਇਹ।
ਕਿਰਲੋਸਕਰ ਦੇ ਇੰਜਨ ਵਾਲਾ ਗਾ। ਆਹ ਲਓ ਬਈ, ਆ ਤੁਹਾਨੂੰ ਮੋਰ ਵੀ ਨੇੜੇ ਕਰਕੇ ਜਮਾ ਚੈੱਕ ਕਰਦਾ ਦਿੰਦੇ।
ਹਾਂ,
ਆਹ ਚੱਕੋ ਮਿੱਤਰੋ, ਕਿਰਲੋਸਕਰ ਦੇ ਇੰਜਨ ਵਾਲਾ ਨਾ ਬਈ।
ਡਬਲ ਡਿਸਟ੍ਰੀਬਿਊਟਰ ਮਗਰ ਦਿਖਾ, ਤੇਲ ਬ੍ਰੇਕਾਂ ਚ ਮਗਰੋਂ ਸਾਰਾ ਸੋਹਣਾ ਟਰੈਕਟਰ ਆ।
ਠੀਕ ਆ। ਠੀਕ ਆ। ਲੈ ਮਿੱਤਰੋ, ਕੱਲਾ ਸੋ ਦਾ ਹੀ ਨਹੀਂ ਸੋਹਣਾ ਹੈਗਾ, ਇੰਜਨ ਗੇਅਰ ਦਾ ਵੀ ਇੰਨਾ ਹੀ ਸੋਹਣਾ ਹੈ ਨਾ ਬਈ।
ਸਾਰਾ ਮਰਗਾਟਾ ਮਰੋ ਸਾਰਾ ਸੋਹਣਾ ਓਰੀਜਨਲ ਪਿਆ ਯਾਰ ਟਰੈਕਟਰ
ਠੀਕ ਆ। ਲੈ ਆਹ ਦੇਖੋ ਬਈ, ਮਗਰਾਟ ਮਰੂਟ ਦੇਖੋ ਬਈ, ਪੂਰੇ ਫੁੱਲ ਚੰਗੇ ਪਏ ਨੇ।
ਸਾਰੇ।
ਇਹ ਮਾਡਲ ਹੈਗਾ ਬਈ ਦੋ ਹਜ਼ਾਰ ਅਠਾਰਾਂ।
ਦੋ ਹਜ਼ਾਰ ਅਠਾਰਾਂ ਅਠਾਰਾਂ
ਟਾਇਰ ਬਈ ਇਹਦੇ?
ਟਾਇਰ ਹੈਗੇ ਨੇ ਮਗਰਲੇ ਅੱਸੀ ਪੈਸੇ ਮੂਹਰਲੇ ਨਾਲ ਦੇ ਨੇ, ਮਗਰਲੇ ਪਵਾਤੇ ਤੇ ਨਵੇਂ।
ਠੀਕ ਹੈ। ਠੀਕ ਹੈ। ਲੈ ਮਿੱਤਰੋ, ਮਗਰਲੇ ਟਾਇਰ ਨਵੇਂ ਪਵਾਤੇ ਸੀਗੇ ਬਾਈ ਕਹਿੰਦਾ।
ਹਾਂ ਹਾਂ,
ਤੇ ਬਾਕੀ ਆਹ ਦੇਖ ਸਕਦੇ ਹੋ ਬਈ, ਚੰਗਾ ਟਰੈਕਟਰ ਹੈਗਾ ਬਾਈ। ਤੇ ਅਹ ਤੇਲ ਖਰਚੇ ਪ- ਪੱਖੋਂ ਕਿਵੇਂ ਹੈਗਾ, ਜ਼ੋਰ ਜ਼ੋਰ ਪੱਖੋਂ?
ਫੁੱਲ ਆ ਵੀਰੇ, ਆਪਾਂ ਬਾ ਚਲਾਇਆ ਵਾਇਆ ਆਪ।
ਵਧੀਆ ਹੈਗਾ। ਠੀਕ ਆ, ਸਾਦੀ ਕਟਾਈ ਦੇ ਵਿੱਚ ਆ।
ਹਾਂ, ਫੁੱਲ ਫੁੱਲ ਹਾਂ।
ਰੇਟ ਬਾਈ ਗੁਰਪ੍ਰੀਤ ਇਹਦਾ?
ਦੋ ਲੱਖ ਨੱਬੇ ਹਜ਼ਾਰ।
ਸਿਰਫ?
ਹਾਂ,
ਲੈ ਮਿੱਤਰੋ, ਦੋ ਲੱਖ ਤੇ ਨੱਬੇ ਹਜ਼ਾਰ, ਪੰਜਾਹ ਐਚ ਪੀ ਦੇ ਵਿੱਚ ਨਾ ਬਈ।
ਨੱਬੇ ਹਜ਼ਾਰ, ਪੰਜਾਹ ਐਚ ਪੀ ਦੇ ਵਿੱਚ।
ਠੀਕ ਆ, ਜੇ ਹੋਰ ਟਰੈਕਟਰ ਲੈਣਾ ਜਾਵਾਂਗੇ ਤਾਂ ਘੱਟੋ ਘੱਟ ਆਪਾਂ ਕਹਿ ਸਕਦੇ ਆ ਡੇਢ ਤੋਂ ਦੋ ਲੱਖ ਰੁਪਏ ਦਾ ਫਾਇਦਾ ਪੱਕਾ ਹੈ ਹੀ ਹੈਗਾ ਨਾ ਬਈ।
ਫਾਇਦਾ ਪੱਕਾ ਪੱਕਾ ਪੱਕਾ।
ਇੱਕ ਟਰੈਕਟਰ ਤੁਹਾਡਾ ਮਤਲਬ ਕਹਿ ਸਕਦੇ ਬਈ ਹੋਰ ਆ ਜਾਊਗਾ।
ਹੂੰ
ਤੇ ਅਗਲਾ ਬਈ ਇਕਵੰਜਾ ਜ਼ੀਰੋ ਚਾਰ ਆ ਗਿਆ ਮਿੱਤਰੋ।
John Deere power steering, double clutch, ਸਾਰਾ ਇੰਜਨ ਗੇਅਰ ਟਰੈਕਟਰ ਇਹ ਵੀ ਸੀਲਡ ਆ ਸਾਰਾ।
Power steering, double clutch. ਠੀਕ ਆ, ਇਹ ਤਿੰਨ ਸਪੀਡ ਦੇ ਵਿੱਚ ਹੀ ਆ ਜਾਂਦਾ ਬਈ ਕੋਈ ਤੂੰ?
ਹੂੰ ਆ ਤਿੰਨ ਚ ਆ ਜਾਂਦਾ ਇਹ।
ਠੀਕ ਆ, ਤਿੰਨ ਸਪੀਡ ਦੇ ਵਿੱਚ ਆ ਗਿਆ ਨਾ ਬਈ।
ਹੂੰ
ਤੇ ਆਹ ਦੇਖ ਸਕਦੇ ਹੋ ਵੀ ਟਰੈਕਟਰ ਸੋ ਸੂ ਦਾ ਕਾਲੀ ਬਾਡੀ ਵਾਲਾ ਕਹਿੰਦੇ ਨੇ ਕਾਲੀ।
ਸਾਰਾ ਮਰਗਾਟਾ ਸਾਰਾ ਰਿੰਬਾ ਰੁੰਬਾ ਸਾਰਾ ਚਾਚੂ ਦਾ ਪੂਰਾ ਸੋਹਣਾ ਪਿਆ ਟਰੈਕਟਰ ਯਾਰ।
ਠੀਕ ਆ ਬਾਈ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਪੂਰਾ ਫੁੱਲ ਸੋਹਣਾ ਟਰੈਕਟਰ ਹੈਗਾ।
ਦੋ ਹਜ਼ਾਰ ਅੱਠ ਮਾਡਲ ਹੈ ਇਹ।
ਦੋ ਹਜ਼ਾਰ ਅੱਠ ਮਾਡਲ ਹੈਗਾ।
ਅੱਠ ਮਾਡਲ।
ਇੰਜਨ ਗੇਅਰ ਦਾ ਕਿਵੇਂ ਬਈ ਇਹ?
ਓਕੇ, ਬਾਕੀ ਅਗਲਾ ਲੈ ਕੇ ਜਾਵੇ ਯਾਰ।
ਠੀਕ ਆ।
ਹੂੰ
ਆ ਮਗਰਾਟ ਮਗਰੂਟ ਬਈ ਫੁੱਲ ਸੋਹਣੇ ਪੈਣੇ ਨਾ ਪਿੱਛੋਂ।
ਹਾਂ, ਜੈਨੂਅਨ ਪਏ ਨੇ ਮਰਗਾਟ।
ਠੀਕ ਆ ਬਈ, ਆ ਦੇਖ ਸਕਦੇ ਹੋ ਬਈ ਚੰਗਾ ਟਰੈਕਟਰ ਹੈਗਾ, ਜਾਲੀ ਜੂਲੀਆਂ ਦੇਖ ਸਕਦੇ ਬਈ, ਸ਼ੌਕ ਆ। ਤੇ ਇਹਦਾ ਰੇਟ ਬਈ?
ਦੋ ਲੱਖ ਸੱਤਰ ਹਜ਼ਾਰ ਰੁਪਇਆ।
ਦੋ ਲੱਖ ਸੱਤਰ ਹਜ਼ਾਰ।
ਸੱਤਰ ਹਜ਼ਾਰ। ਹਾਂਜੀ, ਕਰਦਾ ਹੈ ਮੌਕੇ ਤੇ, ਅਗਲਾ ਟਰੈਕਟਰ ਪਸੰਦ ਕਰੇ ਕੋਈ ਨਾ, ਕਰਦਾ ਹੈ ਮੌਕੇ ਤੇ।
ਮਾਨਤਾ ਨੂੰ ਮੌਕੇ ਤੇ ਮਾਨਤਾ ਨੂੰ। ਠੀਕ ਹੈ। ਲੈ ਮਿੱਤਰੋ, ਟਰੈਕਟਰ ਤੇ ਨਿਗਾਹ ਮਾਰ ਲਓ।
ਹਾਂ, ਟਰੈਕਟਰ ਸਾਰਾ ਇਹਦੇ ਨਾਲ ਦੇ ਪੰਪ ਪੰਪ ਤੇ ਰੰਗ ਯਾਰ ਕਿਤੇ ਦੇਖਾ, ਸਾਰਾ ਪਿਆ ਰੰਗ, ਸਾਰਾ ਜੈਨੂਅਨ ਪਿਆ ਟਰੈਕਟਰ ਦਾ ਰੰਗ, ਸੌ ਤੇ ਲਾ ਲਾ ਲੈ ਸਾਰਾ ਰੀਜਨਲ ਨਾਲ ਸਾਰਾ ਟਰੈਕਟਰ।
ਠੀਕ ਆ, ਬਾਕੀ ਠੀਕ ਹੈ, ਬਾਕੀ ਕਾਲੀ ਬਾਡੀ ਵਾਲੇ ਬਾਰੇ ਪਤਾ ਹੀ ਹੈ ਨਾ ਭਰਾਵਾਂ ਨੂੰ ਹਨਾ।
ਹਾਂ,
ਤੇ ਆ ਬਾਕੀ ਬਈ ਸਟਿੱਕਰ ਸਟੁੱਕਰ ਦੇਖ ਸਕਦੇ ਹੋਗੇ ਨਾ, ਹਜੇ ਤੱਕ ਸਾਰੇ ਐ ਉਵੇਂ ਉਵੇਂ ਜਿਵੇਂ ਸਕ੍ਰੈਚ ਹੈਗੇ ਨੇ ਕਿ ਉਵੇਂ ਦੇ ਉਵੇਂ ਪਏ ਨੇ ਨਾ ਬਈ।
ਸਾਰੇ ਇਹ ਨਾਲ ਨਾਲ ਦੇ ਨੇ ਸਾਰੇ ਯਾਰ। ਹੂੰ
ਠੀਕ ਆ ਬਾਈ ਜੀ। ਤੇ ਰੇਟ ਹੈਗਾ ਦੋ ਲੱਖ ਤੇ ਸੱਤਰ ਹਜ਼ਾਰ ਹੈ ਨਾ ਬਈ।
ਸੱਤਰ ਹਜ਼ਾਰ ਰੁਪਏ। ਹੂੰ
ਠੀਕ ਆ ਬਾਈ ਜੀ। ਤੇ ਟਾਇਰ ਕਿੰਨੇ ਕੁ ਪੈਸੇ ਰਹਿਣਗੇ ਗੁਰਪ੍ਰੀਤ ਇਹਦੇ?
ਮੂਹਰਲੇ ਸੱਤਰ ਕਨੇ, ਮਗਲੇ ਸੱਠ ਕੁ ਪੈਸੇ ਨੇ।
ਠੀਕ ਆ, ਆਹ ਦੇਖ ਸਕਦੇ ਬਈ।
ਪੱਕੇ ਕੰਪਨੀ ਦੇ ਟਾਇਰ ਨੇ, ਕੋਈ ਦੇਸੀ ਨਹੀਂ, ਗੁੜੀਆ ਗੁੜੀ ਗੁੜੀਆ ਦੇ ਨੇ ਚਾਰੇ
ਠੀਕ ਹੈ, ਵਧੀਆ ਟਾਇਰ ਨੇਗੇ, ਮਤਲਬ ਚਾਲ ਚਲਾਵੇ ਨੂੰ ਹਜੇ ਪੂਰਾ ਕੰਮ ਦੇਣਗੇ ਨਾ ਬਈ।
ਪੂਰਾ। ਹਾਂ,
ਠੀਕ ਆ ਬਾਈ ਜੀ, ਆਹ ਦੇਖ ਚੈੱਕ ਕਰੋ। ਤੇ ਅਗਲਾ ਆ ਗਿਆ ਮਿੱਤਰੋ ਚਾਰ ਸੌ ਪਚਾਸੀ ਐਸਰ। ਇਹ ਮਾਡਲ ਬਈ?
ਦੋ ਹਜ਼ਾਰ ਦਸ ਮਾਡਲ ਹੈ,
ਦੋ ਹਜ਼ਾਰ ਦਸ ਮਾਡਲ ਹੈਗਾ, ਡਬਲ ਕਲੱਚ ਹੈਗਾ।
ਡਬਲ ਕਲੱਚ ਹੈ। ਹੂੰ ਮੂਹਰਲੇ ਤਾਂ ਨਵੀਂ ਨੇ, ਮਗਲੇ ਸੱਠ ਪੈਸੇ ਨੇ।
ਟਾਇਰ ਬਈ ਇਹਦੇ? ਠੀਕ ਹੈ ਜੀ। ਲੈ ਮਿੱਤਰੋ, ਮੂਹਰਲੇ ਟਾਇਰ ਤਾਂ ਦੇਖ ਸਕਦੇ ਬਈ, ਚੌਦਾਂ ਦੇ ਟਾਇਰਾਂ ਚ ਹੈਗਾ ਬਈ, ਗੁੱਡ ਈਅਰ ਦੇਣਾ ਬਈ।
ਚੌਦਾਂ ਦੇ ਟਾਇਰਾਂ ਚ ਹੈ। ਹਾਂ,
ਰਿਮਾਂ ਰੁਮਾਂ ਦਾ ਬਈ ਸਾਰਾ ਓਰੀਜਨਲ ਹੀ ਹੈ ਨਾ ਬਈ।
ਸਾਰਾ ਜੈਨੂਅਨ ਯਾਰ, ਮਗਰ ਦਿਖਾ ਦੇ ਚਾਹੇ ਸਾਰਾ ਬਾਡੀ ਬੂਡੀ ਲੈਣਾ, ਸਾਰਾ ਜੈਨੂਅਨ ਪਿਆ।
ਠੀਕ ਆ ਬਈ।
ਡਬ
ਬੈਟਰੀ ਪੱਖੋਂ ਜਿੰਨੇ ਟਰੈਕਟਰ ਨੇ ਬਈ ਸੈਲਫ ਸਟਾਰਟ ਮਿਲਣਗੇ?
ਸਾਰੇ ਸੈਲਫ ਸਟਾਰਟ,
ਠੀਕ ਆ, ਲੈ ਵੀ ਦੇਖ ਸਕਦੇ ਬਈ।
ਜਿੰਨੇ ਨਗ ਸਾਰੇ ਸਮਾਨ ਪੂਰਾ ਉੱਤੇ ਪਿਆ ਟਰੈਕਟਰਾਂ ਦੇ, ਬੈਂਪਰ ਬੁੰਪਰ ਸਾਰਾ।
ਠੀਕ ਆ, ਜਿੰਨਾ ਹੈਗਾ ਸਾਰਾ ਉੱਤੇ ਹੀ ਟਰੈਕਟਰਾਂ ਦੇ ਸਮਾਨ ਹੈਗਾ ਬਈ, ਕੋਈ ਛਾਤਰੀ ਨਹੀਂ, ਕੋਈ ਡੰਡਾ ਨਹੀਂ ਹਨਾ, ਸਾਰਾ ਕੁਝ ਨਾਲ ਮਿਲੂਗਾ ਨਾ ਬਈ।
ਹੂੰ ਹੂੰ ਸਾਰਾ ਨਾਲ ਮਿਲੂਗਾ।
ਠੀਕ ਆ, ਆ ਚੈੱਕ ਕਰੋ ਬਈ ਟਰੈਕਟਰ ਦੀ ਸ਼ੋ ਸ਼ੂ। ਤੇ ਇਹਦਾ ਰੇਟ ਬਈ ਗੁਰਪ੍ਰੀਤ?
ਇਹ ਦੇ ਦਾਂ ਇੱਕ ਲੱਖ ਸੱਤਰ ਹਜ਼ਾਰ ਦਾ।
ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ,
ਸੱਤਰ ਹਜ਼ਾਰ ਦਾ। ਹਾਂਜੀ, double clutch tractor, ਦਸ ਮਾਡਲ।
double clutch ਤਿੰਨ ਸਿਲੰਡਰ ਦੇ ਵਿੱਚ।
ਹਾਂ,
ਠੀਕ ਆ, ਲੈ ਮਿੱਤਰੋ, ਸਿਰਫ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ।
ਸੱਤਰ।
ਤੇ ਅਗਲਾ ਆ ਗਿਆ ਮੈਸੀ ਮਿੱਤਰੋ ਦਸ ਪੈਂਤੀ। ਆ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਪਹਿਲਾਂ ਸੋ ਚੈੱਕ ਕਰੋ ਬਈ। ਪੇਂਟ ਹੁਣ ਐ ਕਹਿਣਗੇ ਨਾ ਬਈ ਰੰਗ ਹੋਇਆ ਹੋਇਆ ਨਾ, ਸਮਾਈ ਜੀ ਇੰਨਾ ਚੱਲਿਆ ਹੋਇਆ ਟਰੈਕਟਰ ਹੈਗਾ ਇਹ।
ਇਹ ਸਾਰਾ ਰੀਜਨਲ ਹੀ ਯਾਰ, ਅਠਾਰਾਂ ਸੌ ਘੰਟੇ ਚੱਲਿਆ ਵੀ, ਅਗਲਾ ਕੋਈ ਰੰਗ ਹੋਇਆ ਹੋਇਆ ਨਾ ਦਾ ਲਿਖਾ। ਆ ਦਿਖਾਈ ਇੱਧਰ ਤੈਨੂੰ ਮੋੜਾਂ ਦਿਖਾ, ਮੈਂ ਸੀਲਾਂ ਸੂਲਾਂ ਲੈਦਾ, ਸਪੀਡੋਮੀਟਰ ਦੇ ਵੀ ਨਾਲ ਦੀਆਂ ਪਈਆਂ ਨੇ ਲੈ।
ਠੀਕ ਆ, ਆ ਲਓ ਬਈ।
ਆ ਸਪੀਡੋਮੀਟਰ ਤੇ ਸੀਲ ਨਾਲ ਦੀ ਪਈ ਆ ਲੈ। ਆ ਸਟਿੱਕਰ ਪਏ ਨੇ ਸਾਰੇ, ਆ ਕੰਪਨੀ ਦੇ ਇੱਧਰ ਸਟਿੱਕਰ ਆਉਂਦੇ ਨੇ, ਇੱਧਰ ਪਤਾ ਨਹੀਂ ਸਾਈਡ ਦਿਖਾ ਦੇ, ਸਾਰੇ ਨਾਲ ਦੇ ਪਏ ਨੇ।
ਠੀਕ ਆ, ਠੀਕ, ਆ ਲਓ ਬਈ, ਆ ਵੀ ਠੀਕ ਆ, ਅਠਾਰਾਂ ਸੌ ਘੰਟਾ ਚੱਲਿਆ ਹੋਇਆ ਹੈਗਾ।
ਅਠਾਰਾਂ ਸੌ ਘੰਟੇ ਚੱਲੇ ਦਾ ਮੀਟਰ ਦਿਖਾ ਦੇ। ਹਾਂ, ਨਾਲ ਦੇ ਟਾਇਰ ਸਾਰਾ ਜੈਨੂਅਨ ਆ ਤਾਂ
ਠੀਕ ਆ, ਆਹ ਦੇਖ ਲਓ ਬਈ ਕੰਡੀਸ਼ਨ ਦਾ ਬਈ ਟਰੈਕਟਰ ਐਨ ਪੂਰਾ ਫੁੱਲ ਕੋਕਾ ਪਿਆ।
ਸਾਰਿਆਂ ਦਾ ਚੱਲੀ ਨਹੀਂ, ਅਠਾਰਾਂ ਸੌ ਘੰਟਾ ਚੱਲਿਆ ਯਾਰ
ਆਹ ਸੱਤਾਂ ਸੁੱਤਾਂ ਦੇਖ ਲਓ, ਇਹ ਇਹ ਤਾਂ ਜੇ ਪਤਾ ਆ ਚੀਜ਼ ਹੁਣ ਪੇਂਟ ਹੋਣਾ ਨਾ ਵੀ ਪਤਾ ਲੱਗ ਜੂਗਾ ਨਾ ਉਹੀ।
ਚਾਰ ਜੈਨੂਅਨ ਨਾ ਨਾ ਕੁਛ ਵੀ ਨਹੀਂ, ਕਿਤੇ ਵੀ ਨਹੀਂ ਕਲਮ ਲੱਗੀ ਇਹਦੇ ਵੀ।
ਠੀਕ ਆ, ਕਲਮ ਬਈ ਕਿਤੇ ਵੀ ਨੀ ਲੱਗੀ ਹੋਏਗੀ। ਟਰੈਕਟਰ ਬਾਜ ਪੱਖੋਂ ਵੀ ਇੰਨਾ ਚੰਗਾ ਗਾ ਬਈ, ਤੁਸੀਂ ਬਾਜ ਵੀ ਦਾਣੇ ਗਿਣਨ ਵਾਲਾ ਕੰਮ ਆ ਨਾ ਬਈ, ਜਿਵੇਂ ਕਹਿੰਦੇ ਨੇ ਨਾ ਫੌੜ ਗਾਣੇ ਤੇ ਦਾਣੇ ਗਿਣਦਾ ਗਾ, ਉਵੇਂ ਇਹ ਗਿਣਦਾ ਗਾ।
ਹੂੰ
ਆਹ ਦੇਖੋ ਬਈ ਸੀਲ ਸੂਲ ਠੀਕ ਹੈ ਬਾਈ, ਤੇ ਮਾਡਲ ਹੈਗਾ ਬਈ ਦੋ ਹਜ਼ਾਰ ਦੋ ਹਜ਼ਾਰ ਗਿਆਰਾਂ।
ਇਹ ਦੋ ਹਜ਼ਾਰ ਗਿਆਰਾਂ। ਗਿਆਰਾਂ।
ਤੇ ਇਹਦਾ ਰੇਟ ਬਾਈ?
ਇਹ ਸਾਢੇ ਤਿੰਨ ਲੱਖ ਦਾ ਦੇ ਦਾਂਗੇ ਯਾਰ।
ਸਾਢੇ ਤਿੰਨ ਲੱਖ ਦਾ।
ਤਿੰਨ ਲੱਖ ਦਾ।
ਲੈ ਮਿੱਤਰੋ, ਠੀਕ ਹੈ ਜੀ।
ਪੀਬੀ ਤੇਰਾਂ ਨੰਬਰ ਆਪਣੇ ਨਾਂ ਕਰਾਇਆ ਹੋਇਆ ਇਹ।
ਲੈ ਮਿੱਤਰੋ, ਬਾਈਆਂ ਦੇ ਨਾਮ ਹੈਗਾ ਇਹ ਟਰੈਕਟਰ ਤੇ ਬਾਕੀ ਸਾਢੇ ਤਿੰਨ ਲੱਖ ਚ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ,
ਬਾਕੀ ਟਰੈਕਟਰ ਇੰਜਨ ਗੇਅਰ ਦਾ ਫੁੱਲ ਬਟਾ ਫੁੱਲ ਚੰਗਾ ਗਾ।
ਫੁੱਲ ਪਿਆ ਤਾਂ।
ਤੇ ਅਗਲਾ ਇਹ ਮੈਸੀ ਆ ਗਿਆ ਬਈ, ਇਹ ਦੋ ਹਜ਼ਾਰ ਦੋ ਮਾਡਲ ਹੈਗਾ,
ਇਹ ਦੋ ਹਜ਼ਾਰ ਦੋ। ਦੋ ਇੰਜਣ ਦਾ ਇਹ ਵੀ ਮਾਡਲ ਦੇ ਹਿਸਾਬ ਨਾਲ ਵੀ ਪੂਰਾ ਪਿਆ, ਰੰਗ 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 ਜਿਵੇਂ ਮਾਡਲ ਦੋ ਹਜ਼ਾਰ ਦੋ ਆ ਨੀ ਮਾ, ਇਹ ਵੀ ਸਾਰਾ ਜੈਨੂਅਨ ਓਰੀਜਨਲ ਹੈ, ਜਿਵੇਂ ਸਾਰਾ ਰੰਗ ਕਿਤੋਂ ਵੀ ਇਹਦੇ ਵੀ ਨਹੀਂ ਲਿਆ।
ਪੂਰੇ ਪਿਆ ਗਾ। ਠੀਕ ਆ, ਠੀਕ ਆ, ਓਕੇ ਬਈ,
ਆ ਬਾਡੀ ਬੂਡੀ ਚ ਲੈਣ ਚਾਸੀ ਚੂਸੀ ਤੇ ਸਾਰਾ ਆ ਥੱਲੇ ਤੇ
ਠੀਕ ਆ। ਮਤਲਬ ਜੇ ਗੁਰਪ੍ਰੀਤ ਕੋਈ ਪੇਂਟ ਸੈਟ ਹੋਇਆ ਹੋਇਆ ਤਾਂ ਦੱਸ ਕੇ ਦੋਗੇ ਨਾ ਬਈ।
ਨਾ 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 ਕਿਤੇ ਨਾ, ਸਾਰਾ ਆਪਾਂ ਦੱਸ ਦਾਂਗੇ ਹੋਇਆ ਹੋਇਆ ਵੀਰ।
ਠੀਕ ਆ। ਸਟਿੱਕਰ ਸੁੱਕਰ ਦੇਖੋ ਬਈ, ਉਵੇਂ ਦੇ ਉਵੇਂ ਜਮੇ ਧੁੱਪ ਨਾਲ ਭੱਦੇ ਹੋਏ ਉਵੇਂ ਦੇ ਉਵੇਂ ਪੈਣਗੇ।
ਨਾਲ ਦੀ ਨੇ ਯਾਰ, ਜਿਵੇਂ ਪਏ ਨੇ ਭੱਦੇ ਹੋਏ। ਹੂੰ ਇਹਦੇ ਹੈਗੇ ਸੱਠ ਕੁ ਬੈਟ ਇਹਦੇ ਨੇ ਚਾਰੇ।
ਇਹਦੇ ਟਾਇਰ ਬਈ? ਠੀਕ ਆ ਬਈ, ਸੱਠ ਕੁ ਪੈਸੇ।
ਹੂੰ ਸੈਲਫ ਸਟਾਰਟ ਆ ਇਹ ਵੀ।
ਸੈਲਫ ਸਟਾਰਟ ਹੈਗਾ, ਬੈਟਰੀ ਤਾਂ ਕੋਕਾ ਗਈ ਜਿੱਦਾਂ ਕਰਦੇ ਨੇ ਬਈ।
ਹੂੰ ਹਾਂ, ਸੈਲਫ ਸੈਲਫ ਸਟਾਰਟ ਹੈ।
ਹਾਂ, ਓਕੇ ਬਈ, ਆਹ ਦੇਖ ਸਕਦੇ ਹੋਗੇ। ਤੇ ਇਹਦਾ ਰੇਟ ਬਈ?
ਇਹ ਦੇ ਦਾਂ ਇੱਕ ਲੱਖ ਸੱਤਰ ਹਜ਼ਾਰ ਦਾ।
ਇੱਕ ਲੱਖ ਤੇ ਸੱਤਰ ਹਜ਼ਾਰ ਦਾ।
ਸੱਤਰ ਹਜ਼ਾਰ ਦਾ,
ਇਹ ਵੀ ਇੱਕ ਲੱਖ ਸੱਤਰ ਹਜ਼ਾਰ ਦਾ, ਉਹ ਵੀ ਇੱਕ ਲੱਖ ਸੱਤਰ ਹਜ਼ਾਰ ਦਾ ਨਾ ਬਈ।
ਇੱਕ ਸੱਤਰ ਦਾ। ਹੂੰ
ਤੇ ਇਹ ਮਸ਼ੀਨ ਵੀ ਵਿਕਾਊਗਾ ਬਈ?
ਹਾਂ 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 ਇਹ ਦੋ ਹਜ਼ਾਰ ਵੀਹ ਮਾਡਲ ਆ।
ਇਹ ਦੋ ਹਜ਼ਾਰ ਵੀਹ ਮਾਡਲ ਆ ਗਈ।
ਹਾਂਜੀ
ਠੀਕ ਹੈ, ਇਹ ਜੰਮੀ ਸਸਤੇ ਭਾਅ ਚ, ਕਬਾੜ ਦੇ ਭਾਅ ਚ ਕਹਿ ਸਕਦੇ ਆ ਨਾ।
ਹਾਂ,
ਠੀਕ ਹੈ, ਲੈ ਮਿੱਤਰੋ, ਵੀਹ ਮਾਡਲ ਆ ਗਈ ਕਰਤਾਰ।
ਯਾਰ ਧੋਤੀ ਤਾਤੀ ਨਹੀਂ ਹੈਗੀ, ਚਾਲੂ ਹਾਲਤ 'ਚ ਹੈ ਸਾਰੀ।
ਠੀਕ ਹੈ ਜੀ, ਸਾਰੀ ਚਾਲੂ ਹਾਲਤ ਚ ਆ ਗਈ।
ਹਾਂ, ਜਿਹੜੇ ਬੰਦੇ ਨੇ ਘੱਟ ਪੈਸੇ ਲਾਉਣੇ ਨੇ।
ਠੀਕ ਆ ਬਈ, ਘੱਟ ਪੈਸੇ ਲਾਉਣੇ ਨੇ, ਵਧੀਆ ਸੀਜ਼ਨ ਲਾਉਣਾ, ਪੈਸੇ ਕਮਾਉਣੇ ਨੇਗਾ ਬਈ। ਤੇ ਆ ਰੂਲਾ ਰਾਲਾ।
ਆ ਰੀਡ ਰੂਲ ਦੀ ਪੂਰੀ ਵਧੀਆ ਪਈ ਆ, ਰੀਡ ਰੂਲ ਦੀ ਯਾਰ ਕਿਤੋਂ ਕੋਈ ਕੋਈ ਲੁੱਟੀ ਹੈਗੀ,
ਠੀਕ ਆ ਬਈ, ਕੋਈ ਬੈਲਟ ਸੈਲਟ ਨਹੀਂ ਨਾ ਬਈ, ਜਿਵੇਂ ਹੈਗੀ ਆ ਕਿ ਮਸ਼ੀਨ ਉਵੇਂ ਦੀ ਉਵੇਂ ਪਈ ਆ ਨਾ ਬਈ।
ਉਵੇਂ ਹੀ ਆ। ਆ ਨਵੀਂ ਸਟੈਪ ਯਾਰ।
ਚੱਕਰ ਚੁੱਕਰ ਸਾਰੇ ਓਕੇ ਨੇਗੇ।
ਹਾਂ ਹਾਂ ਸਾਰਾ ਓਕੇ ਨੇ।
ਠੀਕ ਆ ਬਈ, ਪੰਜਾਬ 'ਚ ਚੱਲੀ ਹੋਈ ਆ ਬਈ ਇਹ?
ਪੰਜਾਬ ਚੱਲੀ ਹੋਈ।
ਠੀਕ ਆ, ਇਹਦਾ ਰੇਟ ਬਈ?
ਲੱਖ ਰੁਪਈਆ ਹੋਰ
ਓਨਲੀ। ਲੈ ਮਿੱਤਰੋ, ਲੱਖ ਰੁਪਈਆ। ਲੈ ਮਿੱਤਰੋ, ਲੱਖ ਰੁਪਏ ਦੇ ਵਿੱਚ ਵੀ ਤੁਸੀਂ ਇਹ ਮਸ਼ੀਨ ਵੀ ਲਿਜਾ ਸਕਦੇ ਹੋਗੇ।
ਕਰਦਾ ਮਾਨ ਤਾਨ। ਹੂੰ।
ਤੇ ਹੋਰ ਵੀ ਟਰੈਕਟਰ ਹੁੰਦੇ ਨੇ ਬਈ ਗੁਰਪ੍ਰੀਤ ਆਪਣੇ ਕੋਲ?
ਹਾਂ ਹਾਂ ਆਉਂਦੀ ਰਹਿੰਦੇ ਟਰੈਕਟਰ ਆਪਣੇ ਤੇ।
ਠੀਕ ਆ ਬਈ,
ਫਾਰਮ ਪੰਜਾਹ ਦਾ ਖੜਾ ਇੱਕ, ਦੋ ਖੜੇ ਨੇ ਫਾਰਮ।
ਠੀਕ ਆ, ਠੀਕ ਆ ਬਈ।
ਹਾਂ,
ਤੇ ਮੋਬਾਈਲ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਚੁਰਾਨਵੇਂ ਇੱਕ ਪਝੱਤਰ ਇਕਵੰਜਾ ਹਜ਼ਾਰ, ਪਿੰਡ ਸੇਰੋਂ ਆ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਆਪਣਾ।
ਠੀਕ ਆ, ਠੀਕ ਆ ਬਈ, ਠੀਕ ਆ ਬਈ ਗੁਰਪ੍ਰੀਤ, ਧੰਨਵਾਦ ਬਈ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਠੀਕ ਹੈ।
ਤੇ ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।